ਧਾਰੀਵਾਲ ਨਗਰ ਕੌਂਸਲ ਵਾਲੇ ਲੈਂਦੇ ਹਨ ਗੁੰਡਾ ਟੈਕਸ। ਤੁਹਾਨੂੰ ਦੱਸ ਦਈਏ ਕਿ ਧਾਰੀਵਾਲ ਈ ਰਿਕਸ਼ਾ ਵਾਲਿਆਂ ਕੋਲੋਂ ਨਗਰ ਕੌਂਸਲ ਵਾਲੇ ਧੱਕੇ ਦੇ ਨਾਲ ਕੱਟਦੇ ਹਨ 200 ਰੁਪਏ ਦੀ ਪਰਚੀ। ਈ ਰਿਕਸ਼ਾ ਵਾਲਿਆਂ ਨੇ ਇਕੱਠੇ ਹੋ ਕੇ ਕਿਸਾਨ ਤੇ ਜਵਾਨ ਯੂਨੀਅਨ ਦੇ ਪੰਜਾਬ ਪ੍ਰਧਾਨ ਸੁਖਦੇਵ ਸਿੰਘ ਭੋਜਰਾਜ ਨੂੰ ਮਿਲੇ, ਜਿੱਥੇ ਉਹਨਾਂ ਨੇ ਆਪਣੀਆਂ ਪ੍ਰਧਾਨ ਨੂੰ ਮੁਸ਼ਕਲਾਂ ਸੁਣਾਈਆਂ। ਈ ਰਿਕਸ਼ਾ ਚਲਾਉਣ ਵਾਲਿਆਂ ਨੇ ਦੱਸਿਆ ਕਿ ਧਾਰੀਵਾਲ ਨਗਰ ਕੌਂਸਲ ਵਾਲੇ ਸਾਡੇ ਕੋਲੋਂ 200 ਰੁਪਏ ਦੀ ਪਰਚੀ ਕੱਟਦੇ ਹਨ, ਜਦ ਪਰਚੀ ਉੱਪਰ 10 ਰੁਪਏ ਲਿਖੇ ਹੁੰਦੇ ਹਨ ਅਤੇ ਉਸ ਨੂੰ ਕੱਟ ਕੇ 200 ਰੁਪਏ ਲਿਖ ਦਿੰਦੇ ਹਨ। ਜਦ ਅਸੀਂ ਪਰਚੀ ਕਟਵਾਉਣ ਤੋਂ ਨਾ ਕਰਦੇ ਹਾਂ ਤਾਂ ਸਾਡੀ ਚਾਬੀ ਕੱਢ ਲੈਂਦੇ ਹਨ। ਮਜਬੂਰਨ ਸਾਨੂੰ ਪਰਚੀ ਕਟਵਾਉਣੀ ਪੈਂਦੀ ਹੈ, ਜਿਸ ਨੂੰ ਅਸੀਂ ਗੁੰਡਾ ਟੈਕਸ ਦਾ ਨਾਮ ਦਿੱਤਾ ਹੈ। ਤੁਸੀਂ ਹਿਸਾਬ ਕਰ ਲਓ ਕਿ ਜੇਕਰ ਧਾਰੀਵਾਲ ਦੇ ਵਿੱਚ 1000 ਈ ਰਿਕਸ਼ਾ ਹੈ ਤਾਂ ਪਰਚੀ ਦੇ 2 ਲੱਖ ਰੁਪਏ ਬਣ ਜਾਂਦੇ ਹਨ ਇੱਕ ਮਹੀਨੇ ਦੇ। ਇਹ 2 ਲੱਖ ਕਿਸ ਦੇ ਖਾਤੇ ਹਨ? ਇਸ ਸੰਬੰਧੀ ਜਦ ਕਿਸਾਨ ਯੂਨੀਅਨ ਦੇ ਪੰਜਾਬ ਪ੍ਰਧਾਨ ਸੁਖਦੇਵ ਸਿੰਘ ਭੋਜਰਾਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਹ ਗੁੰਡਾ ਟੈਕਸ 200 ਰੁਪਏ ਦੀ ਕਿਸ ਦੀ ਹਦਾਇਤਾਂ ਤੇ ਲੈਂਦੇ ਹਨ? ਕੀ ਸਰਕਾਰ ਨੇ ਆਖਿਆ ਹੈ ਕਿ ਈ ਰਿਕਸ਼ਾ ਵਾਲਿਆਂ ਕੋਲੋਂ 200 ਰੁਪਏ ਦੀ ਪਰਚੀ ਕੱਟੀ ਜਾਵੇ? ਜੇਕਰ ਕਿਹਾ ਤਾਂ ਉਸ ਲੈਟਰ ਦੀ ਕਾਪੀ ਦਿੱਤੀ ਜਾਵੇ। ਬਾਕੀ ਸ਼ਹਿਰਾਂ ਵਿੱਚ ਕਿਸੇ ਵੀ ਈ ਰਿਕਸ਼ਾ ਵਾਲੇ ਕੋਲੋਂ 200 ਰੁਪਏ ਦੀ ਪਰਚੀ ਨਹੀਂ ਕੱਟੀ ਜਾਂਦੀ, ਜਦ ਕਿ ਨਗਰ ਕੌਂਸਲ ਵੱਲੋਂ ਈ ਰਿਕਸ਼ਾ ਵਾਲਿਆਂ ਨੂੰ ਕੋਈ ਵੀ ਜਗ੍ਹਾ ਨਹੀਂ ਦਿੱਤੀ ਗਈ ਅਤੇ ਈ ਰਿਕਸ਼ਾ ਵਾਲਿਆਂ ਦੀ ਸਹੂਲਤ ਵਾਸਤੇ ਕੁਝ ਵੀ ਨਹੀਂ ਕੀਤਾ। ਉਹਨਾਂ ਨਗਰ ਕੌਂਸਲ ਨੂੰ ਅਪੀਲ ਕੀਤੀ ਕਿ ਪਰਚੀ ਕੱਟਣੀ ਬੰਦ ਕਰ ਦੇਣ, ਨਹੀਂ ਤਾਂ ਮਜਬੂਰਨ ਸਾਨੂੰ ਸਖਤ ਕਦਮ ਚੁੱਕਣੇ ਪੈਣਗੇ। ਉਹਨਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਵੀ ਅਪੀਲ ਕੀਤੀ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਗਰੀਬ ਈ ਰਿਕਸ਼ਾ ਵਾਲਿਆਂ ਦੀ ਲੁੱਟ ਤੋਂ ਗਰੀਬ ਰਿਕਸ਼ਾ ਵਾਲੇ ਬਚ ਸਕਣ। ਇਸ ਸੰਬੰਧੀ ਛੁੱਟੀ ਵਾਲਾ ਦਿਨ ਹੋਣ ਕਰਕੇ ਈਓ ਕਿਰਨ ਮੈਡਮ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਆਖਿਆ ਕਿ ਈ ਰਿਕਸ਼ਾ ਵਾਲਿਆਂ ਕੋਲੋਂ 200 ਰੁਪਏ ਦੀ ਪਰਚੀ ਕੱਟਦੇ ਹਾਂ, ਉਹ ਬਿਲਕੁਲ ਜਾਇਜ਼ ਹੈ। ਇਹ ਪਰਚੀ ਪੋਲਿਊਸ਼ਨ ਫ੍ਰੀ ਵਾਸਤੇ ਹੁੰਦੀ ਹੈ ਅਤੇ ਦੂਸਰਾ ਇਹਨਾਂ ਨੇ ਸ਼ਹਿਰ ਵਿੱਚ ਰੂਟ ਲੈਣਾ ਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਈ ਰਿਕਸ਼ਾ ਵਾਲਿਆਂ ਦਾ ਪੋਲਿਊਸ਼ਨ ਤਾਂ ਨਹੀਂ ਹੁੰਦਾ ਤੇ ਨਾ ਹੀ ਇਹਨਾਂ ਨੂੰ ਰੂਟ ਲੈਣ ਦੀ ਲੋੜ ਪੈਂਦੀ ਹੈ, ਪਰ ਈ ਰਿਕਸ਼ਾ ਵਾਲੇ ਕੋਲੋਂ 200 ਰੁਪਏ ਦੀ ਪਰਚੀ ਕੱਟੀ ਜਾਂਦੀ ਹੈ। ਜਦ ਮੈਡਮ ਨੂੰ ਪੁੱਛਿਆ ਗਿਆ ਕਿ ਪਰਚੀ ਉੱਪਰ ਤਾਂ 10 ਰੁਪਏ ਲਿਖੇ ਹੁੰਦੇ ਹਨ, ਤਾਂ ਮੈਡਮ ਕਿਰਨ ਨੇ ਕਿਹਾ ਕਿ ਕਾਪੀ ਪੁਰਾਣੀ ਹੋਵੇਗੀ, ਇਸ ਕਰਕੇ ਇਸ ਉੱਪਰ 10 ਰੁਪਏ ਕੱਟ ਕੇ 200 ਰੁਪਏ ਲੈਂਦੇ ਹਾਂ। ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਕਿ ਕਿਸ ਦੇ ਆਰਡਰਾਂ ਨਾਲ ਇਹ 200 ਰੁਪਏ ਲਏ ਜਾਂਦੇ ਨੇ, ਕਿ ਸਰਕਾਰ ਵੱਲੋਂ ਆਰਡਰ ਆਏ ਹਨ? ਉਹਨਾਂ ਆਖਿਆ ਕਿ ਧਾਰੀਵਾਲ ਨਗਰ ਕੌਂਸਲ ਕਮੇਟੀ ਵਿੱਚ ਪਾਸ ਕੀਤਾ ਗਿਆ ਹੈ। ਜਦ ਉਹਨਾਂ ਨੂੰ ਇਸ ਲੁੱਟ ਸੰਬੰਧੀ ਹੋਰ ਜਾਣਕਾਰੀ ਲੈਣ ਦੇ ਲਈ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਫੋਨ ਬੰਦ ਕਰ ਦਿੱਤਾ। ਖੁਸ਼ਖਬਰੀ, ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਭਾਈ, ਆਪਣਾ ਨਾਮ ਦੱਸ ਦਿਓ।
ਸਰ, ਮੇਰਾ ਨਾਮ ਬਲਬੀਰ ਕੁਮਾਰ ਹੈ ਜੀ।
ਕੀ ਕੰਮ ਕਰਦੇ ਹੋ?
ਸਰ, ਆਟੋ ਚਲਾਉਂਦੇ ਹਾਂ ਜੀ।
ਅੱਜ ਤੁਸੀਂ ਕਿਸਾਨ ਜਥੇਬੰਦੀ ਦੇ ਪ੍ਰਧਾਨ ਸੁਖਦੇਵ ਸਿੰਘ ਨੂੰ ਮਿਲੇ ਹੋ, ਕੀ ਮੁਸ਼ਕਲ ਹੈ ਤੁਹਾਡੀ, ਕੀ ਮਸਲਾ ਹੈ?
ਹਾਂਜੀ। ਸਰ, ਸਾਡੀ ਮੁਸ਼ਕਲ ਇਹ ਹੈ ਵੀ ਸਾਡੀ ਪਰਚੀ ਕੱਟਦੇ ਆ 200 ਰੁਪਏ ਜੀ ਮਹੀਨੇ ਦੀ।
ਕੌਣ ਕਰਦਾ ਪਰਚੀ ਤੁਹਾਡੀ?
ਇਹ ਆਪਣੇ ਕਮੇਟੀ ਵਾਲੇ ਕੱਟਦੇ ਸਰ ਜੀ।
ਪਰਚੀ 200 ਰੁਪਏ ਦੀ ਕੱਟਦੇ?
ਹਾਂਜੀ।
ਕਿੰਨੀ ਦੇਰ ਦੀ ਪਰਚੀ ਕੱਟਦੇ?
ਇਹ ਸਰ 6-7 ਮਹੀਨੇ ਹੋ ਗਏ, ਸਾਲ ਹੀ ਹੋ ਚੱਲੇ ਸਾਨੂੰ।
ਨਹੀਂ, ਮਹੀਨੇ ਦੀ।
ਮਹੀਨੇ ਦੀ ਸਰ ਕੱਟਦੇ, ਮਹੀਨੇ 200 ਰੁਪਏ ਕੱਟਦੇ ਆ।
200 ਦਾ ਕੋਲ ਹੈ?
ਹਾਂਜੀ।
ਕੀ ਮਸਲਾ, ਕੀ ਮੰਗ ਕੀ ਕਰਦੇ ਤੁਸੀਂ?
ਮੰਗ ਇਹ ਕਹਿੰਦੇ ਤੁਹਾਡੀ ਪਰਚੀ ਕੈਂਸਲ ਹੋਣੀ ਚਾਹੀਦੀ ਹੈ।
ਕਿੰਨੀ ਦੇਰ ਤੋਂ ਪਰਚੀ ਲੈ ਰਹੇ ਹੋ?
ਸਰ ਜੀ, ਅਸੀਂ ਤੇ ਸਾਲ ਹੀ ਹੋ ਚੱਲਿਆ।
5 ਮਹੀਨੇ।
5-6 ਮਹੀਨੇ ਹੋ ਗਏ ਸਰ ਪਰਚੀ ਕੱਟਦੇ।
ਤੁਹਾਨੂੰ ਜਗ੍ਹਾ ਦਿੱਤੀ ਹੈ ਕੋਈ ਉਹਨਾਂ ਨੇ?
ਸਰ, ਕੋਈ ਜਗ੍ਹਾ ਨਹੀਂ ਦਿੱਤੀ ਸਾਨੂੰ।
ਜਦੋਂ ਪਰਚੀ ਕੱਟਦੇ ਤੁਹਾਡੇ ਕੋਲੋਂ ਤਾਂ ਤੁਹਾਨੂੰ ਕੀ ਕਹਿੰਦੇ ਆ ਉਹ?
ਸਰ, ਕੋਈ ਨਹੀਂ, ਸਾਨੂੰ ਕਹਿੰਦੇ ਪਰਚੀ ਕਰਾਓ ਜੀ 200 ਰੁਪਏ ਜੀ, ਨਹੀਂ ਕਰਾ ਦਿੰਦੇ। ਫਿਰ ਚਾਬੀਆਂ ਕੱਢ ਲੈਂਦੇ ਆ।
ਜੇ ਵੀ ਨਹੀਂ ਮੰਨਦੇ?
ਚਾਬੀ ਕੱਢ ਲੈਂਦੇ ਆ ਜੀ।
ਹਾਂਜੀ?
ਚਾਬੀ ਕੱਢ ਲੈਂਦੇ ਫਿਰ।
ਕੌਣ ਕੱਢਦਾ ਚਾਬੀ?
ਅਹ ਕਮੇਟੀ ਮੈਂਬਰ ਕੱਢਦੇ ਜੀ।
ਪਰਚੀ ਦੇ ਕਿੰਨੇ ਪੈਸੇ ਲਿਖੇ ਨੇ, ਦਿਖਾਓ ਜਰਾ।
10 ਰੁਪਏ ਪਰਚੀ, 200 ਲੈਂਦੇ ਜੀ।
ਪਰਚੀ ਦੇ ਕਿੰਨੇ ਪੈਸੇ ਲਿਖੇ ਆ?
200 ਰੁਪਏ ਲਿਖਿਆ ਸਰ। 10 ਰੁਪਏ ਕੱਟ ਕੇ ਨਾ ਤੇ 200 ਲਿਖਿਆ ਉੱਤੇ।
10 ਰੁਪਏ ਕੱਟ ਕੇ 200 ਰੁਪਏ ਲਿਖਿਆ?
ਹਾਂਜੀ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਰਿਸ਼ਪਾਲ ਸਿੰਘ।
ਕੀ ਮਸਲਾ ਜੀ ਅੱਜ ਤੁਸੀਂ ਮਿਲੇ ਜੀ, ਕੀ?
ਆਪਾਂ ਈ ਰਿਕਸ਼ਾ ਚਲਾਉਂਦੇ ਆ।
ਹਾਂਜੀ।
ਮਸਲਾ ਪਰਚੀ ਦਾ ਸੀ। ਪ੍ਰਧਾਨ ਸਾਹਿਬ ਨੂੰ ਮਿਲੇ ਆ, ਯੂਨੀਅਨ ਪ੍ਰਧਾਨ ਸਾਹਿਬ ਨੂੰ ਅੱਜ। ਤੇ ਮਤਲਬ ਸਾਡੇ ਕੋਲ 200 ਰੁਪਇਆ ਪਰਚੀ ਲੈਂਦੇ ਆ ਮਹੀਨੇ ਦੀ, ਜੇ ਨਾ ਦਈਏ ਪਰਚੀ ਤੇ ਚਾਬੀ ਕੱਢ ਲੈਂਦੇ ਆ।
ਚਾਬੀ ਕੌਣ ਕੱਢਦਾ?
ਚਾਬੀ ਉਹਨਾਂ ਦੇ ਵਰਕਰ ਰੱਖੇ ਗਾੜੀ।
ਪਰਚੀ ਉੱਤੇ ਕੀ ਲਿਖਿਆ? ਪਰਚੀ ਤੇ ਲਿਖਿਆ ਕੁਝ?
ਆ 200 ਰੁਪਇਆ ਲਿਖਿਆ ਪਰਚੀ ਤੇ, ਬੱਸ ਸਟੈਂਡ।
ਪਰਚੀ ਤੇ 10 ਰੁਪਏ ਲਿਖਿਆ?
10 ਰੁਪਏ ਲਿਖੇ ਆ, 10 ਕੱਟ ਕੇ 200 ਰੁਪਇਆ ਵਸੂਲ ਕਰਦੇ ਆ।
ਠੀਕ ਹੈ, ਜੇ ਤੁਸੀਂ ਨਹੀਂ ਦਿੰਦੇ, ਚਾਬੀ ਕੱਢ ਲੈਂਦੇ ਆ।
ਸਾਡੀ ਗੱਲ ਨਹੀਂ।
ਅੱਜ ਕਿਹਨਾਂ ਨੂੰ ਮਿਲੇ ਹੋ?
ਪ੍ਰਧਾਨ ਸਾਹਿਬ ਨੂੰ ਮਿਲੇ ਆ, ਕਿਸਾਨ ਯੂਨੀਅਨ ਪ੍ਰਧਾਨ ਸਾਹਿਬ ਨੂੰ ਮਿਲੇ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਪਰਚੀ ਕੈਂਸਲ ਹੋਵੇ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਦਿਓ, ਤੁਸੀਂ ਦੱਸ ਦਿਓ ਕਿ ਕਿਹੜੀ ਯੂਨੀਅਨ ਤੁਹਾਡੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਦੇਵ ਸਿੰਘ ਭੋਜਰਾਜ, ਸੂਬਾ ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ, ਆਗੂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ।
ਤੇ ਭਾਜੀ, ਈ ਰਿਕਸ਼ਾ ਵਾਲੇ ਤੁਹਾਨੂੰ ਆਣ ਕੇ ਉਹਨਾਂ ਮੁਸ਼ਕਲਾਂ ਦੱਸਿਆ, ਕੀ ਉਹਨਾਂ ਦੀਆਂ ਮੁਸ਼ਕਲਾਂ ਨੇ?
ਹਾਂਜੀ, ਇਹਦੇ 'ਚ ਦੇਖੋ, ਮੁਸ਼ਕਲਾਂ ਇਹਨਾਂ ਦੀਆਂ ਬਹੁਤ ਵੱਡੀਆਂ ਨੇ ਕਿ ਗਰੀਬ ਲੋਕ ਨੇ, ਈ ਰਿਕਸ਼ੇ ਇਹਨਾਂ ਨੇ ਲਏ, ਈ ਰਿਕਸ਼ੇ ਤੋਂ ਕਿਸੇ ਵੀ ਤਰ੍ਹਾਂ ਦਾ ਟੈਕਸ ਜਿਹੜਾ ਉਹ ਗਵਰਨਮੈਂਟ ਵੀ ਨਹੀਂ ਵਸੂਲ ਕਰਦੀ। ਸੋ ਇਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਧਾਰੀਵਾਲ ਸ਼ਹਿਰ ਦੇ ਵਿੱਚ ਰਿਕਸ਼ਾ ਚਲਾ ਕੇ ਆਪਣਾ ਗੁਜ਼ਾਰਾ ਕਰਦੇ ਆ। ਸੋ ਇਹ ਪਿਛਲੇ ਕਰੀਬ 6 ਮਹੀਨਿਆਂ ਤੋਂ ਨਗਰ ਕੌਂਸਲ ਧਾਰੀਵਾਲ ਵਾਲੇ 200 ਰੁਪਏ ਪ੍ਰਤੀ ਮਹੀਨਾ ਇਹਨਾਂ ਦੀ ਪਰਚੀ ਕੱਟ ਰਹੇ ਆ।
ਪਰਚੀ ਦੇ ਉੱਤੇ 10 ਰੁਪਈਏ ਲਿਖਿਆ ਹੈ, ਜੋ ਕਿ ਸਰਾਸਰ ਗਲਤ ਹੈ। ਮੈਂ ਤਾਂ 200 ਰੁਪਈਆ ਤਾਂ ਕੀ, ਮੈਂ ਤਾਂ 100 ਆਪਣਾ 10 ਰੁਪਈਏ ਪਰਚੀ ਨਾਲ ਵੀ ਸਹਿਮਤ ਨਹੀਂ, ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਕਿ ਕਿਤੇ ਵੀ ਇਹਨਾਂ ਨੂੰ ਖਲੋਣ ਵਾਸਤੇ ਜਗ੍ਹਾ ਰਿਕਸ਼ੇ ਵਾਲਿਆਂ ਨੂੰ, ਈ ਰਿਕਸ਼ੇ ਵਾਲਿਆਂ ਨੂੰ ਇਹਨਾਂ ਨੇ ਨਹੀਂ ਦਿੱਤੀ। ਇਹਨਾਂ ਨੂੰ ਤਾਂ ਜਗ੍ਹਾ ਇਹਨਾਂ ਨੇ ਕੀ ਦੇਣੀ ਹੈ? ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਾਰੇ ਧਾਰੀਵਾਲ ਦੇ ਵਸਨੀਕ ਹੋ, ਕਿ ਇੱਥੇ ਤਾਂ ਕਿਤੇ ਲੋਕਾਂ ਦੇ ਬਾਥਰੂਮ ਕਰਨ ਵਾਸਤੇ ਵੀ ਜਗ੍ਹਾ ਨਹੀਂ ਬਣੀ। ਪੂਰੇ ਧਾਰੀਵਾਲ ਦੇ ਵਿੱਚ ਕਿਤੇ ਜਿਹੜੀ ਹੈ ਉਹ ਕੋਈ ਵਾਸ਼ਰੂਮ ਨਹੀਂ ਹੈਗਾ, ਤੇ ਜੇ ਕਿਤੇ ਮਾੜਾ ਮੋਟਾ ਹੈ ਵੀ ਹੈ ਤੇ ਉੱਥੇ ਸਫਾਈ ਦੇ ਜਿਵੇਂ ਦੇ ਪ੍ਰਬੰਧ ਨੇ, ਉੱਥੇ ਜਾਂਦਾ ਕੋਈ ਨਹੀਂ, ਨਰਕ ਬਣਿਆ ਪਿਆ। ਪੂਰੇ ਧਾਰੀਵਾਲ ਦੇ ਵਿੱਚ ਰੋਡ ਦੇ ਉੱਤੇ ਨਜਾਇਜ਼ ਜਿਹੜੇ ਆ ਉਹ ਕਬਜ਼ੇ ਆ। ਕਿਤੇ ਗੱਡੀ ਖੜੀ ਕਰਨ ਨੂੰ ਥਾਂ ਨਹੀਂ, ਕਿਤੇ ਸਾਈਕਲ ਖੜਾ ਕਰਨ ਨੂੰ ਥਾਂ ਨਹੀਂ। ਇਹ ਕਮੇਟੀ ਵਾਲੇ ਜੇਕਰ ਕੋਈ ਟੈਕਸ ਵਸੂਲਦੇ ਆ, ਇਹ ਬੱਸਾਂ ਵਾਲਿਆਂ ਤੋਂ ਵੀ ਲੈਂਦੇ ਆ ਜਾਂ ਚਲੋ ਹਰੇਕ ਸਾਰਿਆਂ ਤੋਂ ਜਿਨ੍ਹਾਂ ਕੋਲ ਲਈ ਜਾ ਰਹੇ ਆ, ਉਹ ਜੇ ਕੋਈ ਮੋਟੇ ਕਾਰੋਬਾਰੀ ਨੇ ਉਹਨਾਂ ਨੂੰ ਕੋਈ ਨਹੀਂ ਦਿੱਕਤ, ਪਰ ਲੇਕਿਨ ਇਹਨਾਂ ਦੇ ਨਾਲ ਇਹ ਜਿਹੜਾ ਸ਼ਰੇਆਮ ਇਹ ਧੱਕਾ ਹੈ, ਇਹ ਦਿਨ ਬ ਦਿਨ ਵਧਣਾ। ਇਹਨਾਂ ਨੇ ਇਹ, ਮੈਂ ਇਹਨੂੰ ਗੁੰਡਾ ਟੈਕਸ ਕਹੂੰਗਾ ਕਿ ਇਹ ਗੁੰਡਾ ਟੈਕਸ ਵਸੂਲਦੇ ਆ, ਇਹ ਇਸ ਚੀਜ਼ ਤੋਂ ਬਾਜ਼ ਆ ਜਾਣ। ਪਹਿਲਾਂ ਮੇਰੇ ਕੋਲੇ ਕੁਝ ਇਹ ਈ ਰਿਕਸ਼ਾ ਯੂਨੀਅਨ ਵਾਲੇ ਘਰੇ ਗਏ ਸੀ ਮੇਰੇ ਕੋਲੇ। ਮੈਂ ਨਗਰ ਕੌਂਸਲ ਦਾ ਜਿਹੜਾ ਪ੍ਰਧਾਨ ਹੈ ਉਹਦੇ ਕਿਸੇ ਖਾਸਮ ਖਾਸ ਨੂੰ ਫੋਨ ਕੀਤਾ। ਮੈਂ ਕਿਹਾ ਭਾਈ ਪ੍ਰਧਾਨ ਨੂੰ ਕਹਿ ਕੇ ਇਹ ਚੀਜ਼ ਬੰਦ ਕਰਵਾ ਦਿਓ, ਨਹੀਂ ਤਾਂ ਫਿਰ ਤੁਹਾਡੇ ਲਈ ਵੱਡੀ ਮੁਸ਼ਕਲ ਖੜੀ ਹੋ ਜਾਏਗੀ। ਸੋ ਉਸ ਦਿਨ ਤੋਂ ਕੁਝ ਇਹਨਾਂ ਨੇ ਪਰਚੀ ਕੱਟਣੀ ਜਿਹੜੀ ਹੈ, ਹਾਲ ਦੀ ਘੜੀ ਪਰਚੀ ਜਿਨ੍ਹਾਂ ਦੀਆਂ ਕੋਈ ਰਹਿੰਦੀਆਂ ਸੀ ਨਹੀਂ ਕੱਟੀਆਂ, ਲੇਕਿਨ ਫਿਰ ਵੀ ਇਹ ਸਾਰੇ ਸੱਜਣ ਇਕਜੁੱਟ ਹੋ ਕੇ ਤੇ ਗੱਲਬਾਤ ਕਰਨੀ ਚਾਹੁੰਦੇ ਸੀ, ਥਰੂ ਮੀਡੀਆ ਇਹ ਗੱਲ ਜਿਹੜੀ ਹੈ ਇਹ ਪਹੁੰਚਾਉਣੀ ਚਾਹੁੰਦੇ ਆ ਕਿ ਇਹ ਸਾਰਾ ਈ ਰਿਕਸ਼ਾ ਯੂਨੀਅਨ ਵਾਲੇ ਜਿੰਨੇ ਵੀ ਹੈ, ਇਹ ਜਿੰਨੇ ਵੀ ਈ ਰਿਕਸ਼ਾ ਚਲਾ ਰਹੇ ਨੇ, ਇਹ ਇਕਜੁੱਟ ਨੇ, ਇਹ ਇੱਕ ਮੁੱਠ ਨੇ, ਔਰ ਅਸੀਂ ਬਤੌਰ ਕਿਸਾਨ ਦੇ ਜਵਾਨ ਭਲਾਈ ਯੂਨੀਅਨ, ਬਤੌਰ ਐਸਕੇਐਮ ਦੇ ਮੈਂਬਰ, ਅਸੀਂ ਇਹਨਾਂ ਸਾਰਿਆਂ ਦੇ ਨਾਲ ਹਾਂ। ਅਸੀਂ ਬਿਲਕੁਲ ਇਹ ਕਮੇਟੀ ਵਾਲਿਆਂ ਨੂੰ ਗੁੰਡਾ ਟੈਕਸ ਨਹੀਂ ਲੈਣ ਦਿਆਂਗੇ, ਕਿਉਂਕਿ ਇਹਦੇ ਬਦਲੇ।